ਦੁਨੀਆ 'ਚ ਇੱਕੋ ਹੀ ਗੁਰੂ ਹੈ ਜੀ ਜਿਹਦੇ ਦੋ ਸੰਸਕਾਰ ਹੁੰਦੇ ਆ, ਦੋ ਗੁਰਦੁਆਰੇ ਬਣੇ ਹੋਏ ਆ।
ਹੂੰ ਹੂੰ ਹੂੰ
ਗੁਰਦੁਆਰਾ ਸੀਸਗੰਜ ਸਾਹਿਬ anandpur sahib, ਜਿੱਥੇ ਸੀਸ ਦਾ ਸੰਸਕਾਰ ਹੁੰਦਾ ਹੈ, ਜਿੱਥੇ ਸਤਿਗੁਰੂ ਜੀ ਦੀ ਸ਼ਹੀਦੀ ਹੁੰਦੀ ਹੈ ਦਿੱਲੀ, ਉੱਥੇ ਵੀ ਗੁਰਦੁਆਰਾ ਸੀਸਗੰਜ ਸਾਹਿਬ ਬਣਿਆ ਹੋਇਆ।
ਹੂੰ ਹੂੰ
ਅਸੀਂ ਉਸ ਕਦੇ ਸੀਸਗੰਜ ਸਾਹਿਬ ਨੂੰ ਮੱਥਾ ਨਹੀਂ ਟੇਕੇ ਜਾ ਕੇ anandpur sahib, ਉਹ ਗਲੀ 'ਚ ਬਾਜ਼ਾਰ 'ਚ ਜਾ ਕੇ ਆ। ਤੇ ਜਿੱਥੇ ਫਿਰ ਗੁਰੂ ਮਾਲਕ ਧੰਨ ਗੁਰੂ ਕਲਗੀਧਰ ਪਾਤਸ਼ਾਹ ਨੇ ਬਿਰਾਗ ਵਿੱਚ ਆਈਆਂ ਹੋਈਆਂ ਸੰਗਤਾਂ ਨੂੰ ਖੜ ਕੇ ਮੇਰੇ ਮਾਲਕ ਨੇ ਉਪਦੇਸ਼ ਦਿੱਤਾ ਕਿ ਚੜ੍ਹਦੀ ਕਲਾ 'ਚ ਰਹੋ, ਕਿਉਂਕਿ ਸਾਨੂੰ ਸਾਡੇ ਗੁਰੂ ਪਿਤਾ ਪੜ੍ਹਾ ਕੇ ਗਏ ਸੀਗੇ ਕਿ ਜਗਤ ਮੈਂ ਝੂਠੀ ਦੇਖੀ ਪ੍ਰੀਤ।
ਪ੍ਰੀਤ।
ਗੁਰੂ ਜੀ ਪੜ੍ਹਾ ਕੇ ਗਏ ਸੀਗੇ ਕਿ ਚਿੰਤਾ ਤਾਂ ਕੀ ਕੀਜੀਏ ਜੋ ਅਨਹੋਣੀ ਹੋਏ।
ਅਨਹੋਣੀ ਹੋਏ।
ਗੁਰੂ ਜੀ ਨੇ ਪੜ੍ਹਾਇਆ ਸੀਗਾ ਕਿ ਰਾਮ ਗਿਓ ਰਾਵਣ ਗਿਓ, ਤੇ ਗੁਰੂ ਮਾਲਕ ਨੇ ਚੜ੍ਹਦੀ ਕਲਾ ਦਾ ਉਪਦੇਸ਼ ਦਿੱਤਾ ਸੀਗਾ।
ਰਾਵਣ ਗਿਆ।
ਉੱਥੇ ਗੁਰਦੁਆਰਾ ਬਣਿਆ ਹੋਇਆ ਥੜਾ ਸਾਹਿਬ, anandpur sahib ਧਰਤੀ ਦੀ ਵਿਰਾਸਤ ਹੈ ਇਹ।
ਹੂੰ ਅਨੰਦਪੁਰ। ਹੂੰ
ਤੇ ਜਿੱਥੇ ਗੁਰੂ ਮਾਲਕ ਜੀ ਦਾ ਸਤਿਗੁਰੂ ਦਾ ਜਦੋਂ ਭੋਗ ਪਿਆ guru teg bahadur ਪਾਤਸ਼ਾਹ ਦਾ, ਉੱਥੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦੀ ਦਸਤਾਰਬੰਦੀ ਹੋਈ।
ਹੂੰ ਹੂੰ
ਜਿਸ ਥਾਂ ਤੇ ਸਤਿਗੁਰੂ ਜੀ ਦੀ ਦਸਤਾਰਬੰਦੀ ਹੁੰਦੀ ਹੈ ਤੇ ਉੱਥੇ ਗੁਰਦੁਆਰਾ ਸਾਹਿਬ ਅੱਜ ਬਣਿਆ ਹੋਇਆ ਦਮਦਮਾ ਸਾਹਿਬ।
ਹੂੰ ਦਮਦਮਾ।
ਅਸੀਂ ਇਹਨਾਂ ਵਿਰਾਸਤਾਂ ਨੂੰ ਜਾਣਦੇ ਨਹੀਂ ਹੈ।
ਹੂੰ
ਪੰਜ ਕਿਲੇ ਆ ਜੀ anandpur sahib 'ਚ।
ਹੂੰ ਹੂੰ ਲੋਹਗੜ੍ਹ ਦਾ ਕਿਲ੍ਹਾ।
ਆਨੰਦਗੜ੍ਹ ਦਾ ਕਿਲ੍ਹਾ, ਲੋਹਗੜ੍ਹ ਦਾ ਕਿਲ੍ਹਾ ਆ, ਹੋਲਗੜ੍ਹ ਦਾ ਕਿਲ੍ਹਾ ਆ, ਤਾਰਾਗੜ੍ਹ ਦਾ ਕਿਲ੍ਹਾ ਆ।
ਹੂੰ ਹੂੰ
ਇਹ ਸਾਰੇ ਕਿਲ੍ਹੇ ਅਸੀਂ ਕਦੇ ਦੇਖਣੇ ਨਹੀਂ ਗਏ ਜੀ ਕਿ ਲੋਹਗੜ੍ਹ ਦਾ ਕਿਲ੍ਹਾ ਕਿੱਥੇ ਹੈ, ਹੋਲਗੜ੍ਹ ਦਾ ਕਿਲ੍ਹਾ ਕਿੱਥੇ ਹੈ ਜੀ, ਆਨੰਦਗੜ੍ਹ ਦਾ ਕਿਲ੍ਹਾ ਕਿੱਥੇ ਹੈ ਜੀ, ਤਾਰਾਗੜ੍ਹ ਦਾ ਕਿਲ੍ਹਾ ਕਿੱਥੇ ਹੈ ਜੀ, ਤੇ ਕਦੇ ਵੀ ਨਹੀਂ ਦੇਖਣਗੇ।
ਹੂੰ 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 ਹੂੰ
ਸਾਡੀ ਬਹੁਤ ਵੱਡੀ ਵਿਰਾਸਤ, ਮੇਰਾ ਕਹਿਣ ਦਾ ਭਾਵ ਹੈ, anandpur sahib 'ਚ ਹੈ। ਤੇ ਸਤਿਗੁਰ ਨੇ ਕਿਹਾ ਕੌਣ ਇੱਥੇ ਸੇਵਾ ਕਰੇਗਾ ਜੀ? ਗੁਰਬਖਸ਼ ਉਦਾਸੀ ਸਾਹਮਣੇ ਆਇਆ, ਕਹਿੰਦਾ ਸਤਿਗੁਰ ਮੈਨੂੰ ਸੇਵਾ ਦਾ ਮੌਕਾ ਦਿਓ, ਮੈਂ ਸੇਵਾ ਕਰਾਂਗਾ। ਤੇ ਮਾਲਕ ਨੇ ਕਿਹਾ ਸੀਗਾ ਕਿ ਇੱਥੇ ਸਤਿਗੁਰ ਜੀ ਦੇ ਸਥਾਨ ਤੇ ਦੀਵਾ ਬਲਦਾ ਰਹਿਣਾ ਚਾਹੀਦਾ ਆ। ਹੁਣ ਦੀਵਾ ਬਲਣਾ ਜੀ ਕੋਈ ਕਰਮਕਾਂਡ ਦਾ ਪ੍ਰਤੀਕ ਨਹੀਂ ਹੈ। ਕਈ ਵਾਰ ਅਸੀਂ ਇਹਨੂੰ ਕਰਮਕਾਂਡ ਨਾਲ ਜੋੜ ਲੈਂਦੇ ਹਾਂ।
ਹੂੰ
ਦੀਵਾ ਬਲਣ ਦਾ ਪ੍ਰਤੀਕ ਇਹ ਗੱਲ ਦਾ ਆ ਕਿ ਇਸ ਘਰ ਦੇ ਵਾਰਸ ਜਿਉਂਦੇ ਨੇ, ਮਰੇ ਨਹੀਂ ਹੈ।
ਹੂੰ
ਆਮ ਜੀ ਗੱਲ ਆ ਨਾ, ਜਦੋਂ ਕਿਸੇ ਦੇ ਘਰ ਦਾ ਕੱਲਾ ਕੱਲਾ ਪੁੱਤ ਹੋ ਜਾਵੇ, ਮਰ ਜਾਵੇ, ਅਸੀਂ ਕਹਿੰਦੇ ਕਿ ਉਸ ਘਰ ਦਾ ਦੀਵਾ ਬੁਝ ਗਿਆ।
ਦੀਵਾ ਬੁਝ ਗਿਆ।
anandpur sahib ਦਾ ਦੀਵਾ ਬਲਣਾ ਇਸ ਗੱਲ ਦਾ ਪ੍ਰਤੀਕ ਆ ਕਿ ਇਸ ਘਰ ਦੇ ਮਾਲਕ ਜਿਉਂਦੇ ਨੇ, ਵੰਸ਼ਕ ਜਿਉਂਦੇ ਨੇ, ਮਰੇ ਨਹੀਂ ਹੈ, ਖਤਮ ਨਹੀਂ ਹੋਏ।
ਜਿਉਂਦੇ ਨੇ। ਹੂੰ ਹੂੰ
ਤੇ ਉਹ ਉਦੋਂ ਕਹਿ ਸਕਦੇ ਸੀ ਕਿ ਪਹਾੜੀ ਰਾਜੇ ਕਿ ਅਸੀਂ anandpur sahib ਉਜਾੜ ਦਿੱਤਾ, ਆਨੰਦਪੁਰੀ ਉਜਾੜ ਦਿੱਤੀ ਹੈ। ਤੇ ਅੱਜ anandpur sahib ਕਿੱਥੇ ਖੜਾ ਜੀ?
ਹੂੰ
ਅੱਜ ਉਸੇ ਤਰ੍ਹਾਂ ਖੇੜੇ 'ਚ ਹੈ।
ਖੇੜੇ ਚ ਵੇ।
ਜਿਹੜੇ ਉਜਾੜਨ ਵਾਸਤੇ ਆਏ ਉਹਨਾਂ ਦਾ ਨਾਮੋ ਨਿਸ਼ਾਨ ਹੀ ਨਹੀਂ ਹੈ।
ਹੂੰ
anandpur sahib ਨਾ ਕਦੇ ਉਜੜਿਆ ਤੇ ਨਾ ਕਦੇ ਉਜੜਨਾ ਹੈ, ਹਮੇਸ਼ਾ ਚੜ੍ਹਦੀ ਕਲਾ 'ਚ ਹੈ।
ਹੂੰ
ਤੇ ਅੱਜ ਵੀ anandpur sahib ਚੜ੍ਹਦੀ ਕਲਾ 'ਚ ਹੈ।
ਹੂੰ
ਗੁਰਬਖਸ਼ ਉਦਾਸੀ ਨੇ ਸਤਿਗੁਰੂ ਜੀ ਕੋਲ ਸੇਵਾ ਲਈ ਤੇ ਬੜੀ ਸੋਹਣੀ ਉਹਨੇ ਗੱਲ ਕਹੀ, ਕਹਿੰਦਾ ਸਤਿਗੁਰ ਕਦੇ ਦਰਸ਼ਨ ਕਰਨੇ ਹੋਣ ਤੁਹਾਡੇ, ਤੁਸੀਂ ਚਲੇ ਜਾਣਾ ਹੁਣ ਇੱਥੋਂ, ਤੇ ਕ- ਕਿਵੇਂ ਕਰਾਂਗਾ ਮੈਂ?
ਹੂੰ
ਇਹ ਸਾਰੀ ਕੌਮ ਦੇ ਲਈ ਸੁਨੇਹਾ ਸੀਗਾ ਗੁਰਬਖਸ਼ ਉਦਾਸੀ ਨੂੰ। ਜਿਹੜੀ ਗੱਲ ਮੇਰੇ ਮਾਲਕ ਨੇ ਕਹੀ ਬੜੀ ਪਿਆਰੀ ਕਹੀ। ਸਤਿਗੁਰ ਕਹਿੰਦੇ ਸਵੇਰੇ ਉੱਠ ਕੇ ਜਦੋਂ ਕੇਸਾਂ ਨੂੰ ਕੰਘੀ ਕਰੇਗਾ ਨਾ, ਤੇਰੇ ਕੇਸਾਂ 'ਚ ਮੈਂ ਤੈਨੂੰ ਦਰਸ਼ਨ ਦਵਾਂਗਾ।
ਵਾਹਿਗੁਰੂ।
ਪਹਿਲੀ ਗੱਲ ਬਹੁਤ ਵੱਡੀ ਸੀਗੀ, ਇਹ ਉਹਨਾਂ ਲੋਕਾਂ ਲਈ ਸੀਗੀ ਜਿਹੜੇ ਅੱਜ ਕੇਸਾਂ ਨੂੰ ਭਾਰ ਸਮਝਦੇ ਆ।
ਭਾਰ ਸਮਝ
ਕੇਸਾਂ ਤੋਂ ਅਸੀਂ ਦੂਰ ਹੋ ਗਏ, ਸਾਨੂੰ ਕੇਸ ਭਾਰੇ ਲੱਗਣ ਲੱਗ ਗਏ,
ਕੇ ਕੇਸ ਭਾਰੇ ਲੱਗਣ ਲੱਗ ਗਏ, ਮੂੰਹ ਤੇ ਦਾੜੀਆਂ ਸਾਨੂੰ ਚੰਗੀਆਂ ਨਹੀਂ ਲੱਗਦੀਆਂ।
ਚੰਗੀਆਂ ਨਹੀਂ ਲੱਗਦੀਆਂ।
ਕੇਸ ਅਸੀਂ ਹਜੇ ਪਹਿਲਾਂ ਜਦੋਂ ਅਸੀਂ ਸਕੂਲ 'ਚ ਪੜ੍ਹਦੇ ਹੁੰਦੇ ਸੀ ਤਾਂ ਅਸੀਂ ਦੇਖਦੇ ਸੀਗੇ ਵੀ ਬੱਚੇ ਜਿਹੜੇ ਆ ਸਕੂਲ ਟਾਈਮ 'ਤੇ ਦਾੜੀਆਂ ਨੂੰ ਇੰਨਾ ਛਿੜਵਾਉਂਦੇ ਨਹੀਂ, ਕਾਲਜ ਜਾ ਕੇ ਛਿੜਵਾਉਣਾ ਸ਼ੁਰੂ ਕਰਦੇ ਸੀ, ਪਰ ਸਕੂਲਾਂ ਦੇ ਵਿੱਚ ਹੀ ਦਾੜੀਆਂ ਛਿੜੀਆਂ ਹੁੰਦੀਆਂ।
ਜੀ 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 ਪਰ ਹੁਣ ਅੱਜ ਦੇਖੋ ਤੁਸੀਂ, ਅੱਜ ਤਾਂ ਭਾਈ ਸਾਹਿਬ ਜੀ ਇੱਡਾ ਵੱਡਾ ਇੱਕ ਤੁਸੀਂ ਕਹਿ ਲਓ ਕਿ ਦੁਖਦਾਈ ਗੱਲ ਹੈ ਕਿ ਅੱਜ ਦੀਆਂ ਮਾਵਾਂ ਨੂੰ ਬੱਚਿਆਂ ਦਾ ਜੂੜਾ ਨਹੀਂ ਕਰਨੇ ਆਉਂਦਾ, ਮਿੱਡੀ ਨਹੀਂ ਪਾਉਣੀ ਆਉਂਦੀ।
ਹੂੰ ਹੂੰ
ਸਾਡੀ ਮਾਵਾਂ ਨੇ ਮਿੱਡੀ ਕਰਨੀ ਤੇ ਵਿੱਚ ਰੀਵਨ ਪਾਉਣਾ ਤੇ ਬੜਾ ਸਾਰਾ ਜੂੜਾ ਸਾਡੇ ਕੇਸਾਂ ਦਾ ਕਰਨਾ, ਤੇਲ ਲਾਉਣਾ ਵਧੀਆ।
ਹੂੰ ਹੂੰ ਹੂੰ
ਤੇ ਅੱਜ ਮਾਵਾਂ ਨੂੰ ਨਾ ਮਿੱਡੀ ਕਰਨੀ ਆਵੇ, ਗੁੱਤ ਗੁੰਨਣੀ ਨਹੀਂ ਆਉਂਦੀ ਜੀ, ਤੇ ਨਾ ਉਹਨਾਂ ਨੂੰ ਤੁਸੀਂ ਰੀਵਨ ਵਿੱਚ ਪਾਉਣਾ ਆਉਂਦਾ। ਉਹ ਕਹਿੰਦੇ ਕਿ ਮੈਂ ਕਰ ਨਹੀਂ ਸਕਦੀ, ਇਹਦੇ ਨਾਲੋਂ ਚੰਗਾ ਮੈਂ ਕੇਸ ਹੀ ਕਟਾ ਦੇਵਾਂ।
ਹਾਂਜੀ,
ਪਰ ਮੈਂ ਸੋਚਦਾ ਹੁੰਦਾ ਜਦੋਂ ਅਸੀਂ ਕੇਸ ਕਟਾਉਂਦੇ ਆ ਨਾ, ਗੁਰੂ ਮਾਲਕ ਨਹੀਂ ਰੋਏ ਜੀ ਆਪਣੇ ਚਾਰ ਪੁੱਤਰ ਵਾਰ ਕੇ। ਜਦੋਂ ਸਿੱਖਾ ਤੇਰੇ ਘਰ ਦੇ ਵਿੱਚ ਤੇਰਾ ਪੁੱਤ ਕੇਸ ਕਟਾਉਂਦਾ ਨਾ, ਉਦੋਂ ਗੁਰੂ ਨੂੰ ਜ਼ਰੂਰ ਦਰਦ ਹੁੰਦਾ ਹੈ। ਕੇਸਾਂ ਨੂੰ ਬੜਾ ਪਿਆਰ ਕੀਤਾ ਗੁਰੂ ਨੇ, ਕੇਸਾਂ ਦੇ ਨਾਮ ਤੇ ਕੇਸਗੜ੍ਹ ਬਣਾਇਆ।
ਬਿਲਕੁਲ ਸਹੀ ਹੈ।
ਕਿੱਡੀ ਕਮਾਲ ਦੀ ਗੱਲ ਹੈ।
ਹੂੰ
ਜਦੋਂ ਦਾਨ ਮੰਗਣ ਦੀ ਗੱਲ ਆਈ ਅਰਦਾਸ ਵਿੱਚ, ਸਿੱਖਾਂ ਨੂੰ ਸਿੱਖੀ ਦਾਨ,
ਕੀ
ਮੇਰੇ ਮਾਲਕ ਨੇ ਉੱਥੇ ਵੀ ਕੇਸ ਦਾਨ ਮੰਗਿਆ।
ਕੇਸ ਦਾ
ਸਾਨੂੰ ਕੇਸ ਦਾਨ ਚਾਹੀਦਾ ਆ। ਜਿੱਥੇ ਨਾਮ ਦਾਨ ਦੀ ਗੱਲ ਮੰਗੀ, ਵਿਸ਼ਵਾਸ ਦਾਨ ਦੀ ਗੱਲ ਮੰਗੀ, ਭਰੋਸੇ ਦੀ ਗੱਲ ਮੰਗੀ, ਤੇ ਮਾਲਕ ਜੀ ਕਹਿੰਦੇ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਵਿਸਾਹ ਦਾਨ, ਭਰੋਸਾ ਦਾਨ।
ਰਹਿਤ ਹੂੰ
ਮਾਲਕ ਜੀ ਕੇਸਾਂ ਨੂੰ ਬੜਾ ਪਿਆਰ ਕਰਦੇ ਆ। ਉਹ ਅੱਗੇ ਜਾ ਕੇ ਵੀ ਆਪਾਂ ਗੱਲ ਕਰਾਂਗੇ। ਗੁਰਬਖਸ਼ ਉਦਾਸੀ ਨੂੰ ਕਿਹਾ ਕਿ ਤੂੰ ਕੇਸ ਜਦੋਂ ਵਾਹੇਗਾ ਪੁੱਤਰ, ਤੈਨੂੰ ਮੈਂ ਦਰਸ਼ਨ ਦੇਵਾਂਗਾ। ਦੂਜੀ ਗੱਲ ਕਹੀ ਸੀਗੀ, ਜਦੋਂ ਸਵੇਰੇ ਉੱਠ ਕੇ ਤੂੰ ਨਿਤਨੇਮ ਕਰੇਗਾ ਤੇ ਪੜ੍ਹੇਗਾ ਦੁਕਾਲੰਗ ਪਰਨਾਸੀ ਦਿਆਲੰਗ ਸਰੂਪੇ ਸਦਾ ਅੰਗ ਸੰਗੇ ਅਭੰਗੰ ਬਭੂਤੇ।
ਹੂੰ ਸਰੂਪ ਸਿੰਘ ਆਪਾਂ ਉਹ
ਇਹਦਾ ਮਤਲਬ ਇਹ ਸੀਗੀ ਕਿ ਸਾਰੇ ਕੌਮ ਨੂੰ ਇੱਕ ਸਤਿਗੁਰ ਨੇ ਉਪਦੇਸ਼ ਦਿੱਤਾ ਕਿ ਨਾ ਤਾਂ ਕੇਸ ਕਟਾਇਓ ਤੇ ਨਾ ਨਿਤਨੇਮ ਛੱਡਿਓ।
ਹੂੰ
ਬਾਣੀ ਤੇ ਬਾਣਾ ਬੜਾ ਜ਼ਰੂਰੀ ਹੈ।
ਬੜਾ ਜ਼ਰੂਰੀ ਹੈ।
ਸਤਿਗੁਰ ਕਹਿੰਦੇ ਊੜਾ ਤੇ ਜੂੜਾ ਬੜਾ ਜ਼ਰੂਰੀ ਹੈ।
ਹੂੰ
ਜੇ ਸਾਡੇ ਕੋਲ ਬਾਣੀ ਨਹੀਂ ਰਹੀ, ਬਾਣਾ ਨਹੀਂ ਰਿਹਾ, ਊੜਾ ਨਹੀਂ ਰਿਹਾ, ਜੂੜਾ ਨਹੀਂ ਰਿਹਾ, ਤੇ ਅਸੀਂ ਸਿੱਖ ਕਾਹਦੇ ਰਹੇ ਜੀ ਫਿਰ?
ਹੂੰ
ਜੇ ਅਸੀਂ ਸਿੱਖ ਹੈ ਤੇ ਮੇਰੇ ਮਾਲਕ ਨੇ ਕਿਹਾ ਸੀਗਾ ਰਹਿਤ ਪਿਆਰੀ ਮੁਝਕੋ ਸਿੱਖ ਪਿਆਰਾ ਨਾਹੀ।
ਸਿੱਖ ਪਿਆਰਾ ਨਹੀਂ।
ਸਤਿਗੁਰ ਨੇ ਕਿਹਾ ਸੀਗਾ ਜਬ ਲਗ ਖਾਲਸਾ ਰਹੇ ਨਿਆਰਾ। ਅਸਲ 'ਚ ਮਿਲ ਗੋਬੇ ਜੇ ਬਣ ਗਏ ਜੀ। ਉਹ ਵੀ ਅਸੀਂ ਦੂਜਿਆਂ ਦਾ ਵੀ ਅਸੀਂ ਧਰਮ ਅਪਣਾਈ ਬੈਠੇ ਜੀ, ਤੀਜੇ ਦਾ ਵੀ ਅਪਣਾਈ ਬੈਠੇ ਆ, ਨਿਆਰੇ ਤਾਂ ਰਹੇ ਨਹੀਂ ਅਸੀਂ। ਪਰ ਗੁਰੂ ਨੇ ਕਿਹਾ ਸੀਗਾ ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ, ਜਾਬੇ ਗਏ ਵਿਪਰਨ ਕੀ ਰੀਤ।
ਹੂੰ ਕੀਰਤ।
ਗੁਰੂ ਨੇ ਕਿਹਾ ਸੀ ਕੋਈ ਵੀ ਕੰਮ ਸ਼ੁਰੂ ਕਰ, ਗੁਰੂ ਗ੍ਰੰਥ ਸਾਹਿਬ ਜੀ ਦਾ ਹੁਕਮਨਾਮਾ ਲੈ, ਅਰਦਾਸ ਕਰ, ਅਰਦਾਸ ਕਰਕੇ ਹੁਕਮਨਾਮਾ ਲੈ, ਇੱਥੋਂ ਸ਼ੁਰੂ ਕਰ। ਤੇ ਅੱਜ ਅਸੀਂ ਬੱਚੇ ਨੂੰ ਸਕੂਲ ਵੀ ਪਾਉਣਾ ਨਾ ਭਾਈ ਸਾਹਿਬ ਜੀ, ਐਸੇ ਲੋਕ ਵੀ ਦੇਖਿਆ ਜਿਹੜੇ ਉਹ ਕਿਹੜੇ ਦਿਨ ਬੱਚੇ ਨੂੰ ਸਕੂਲ ਭੇਜਣਾ ਆ, ਉਹ ਵੀ ਪੰਡਤ ਕੋਲੋਂ ਪੁੱਛ ਕੇ ਆਉਂਦੇ ਆ ਕਿ ਕਿਹੜੇ ਦਿਨ ਸਕੂਲ ਭੇਜਾਂ।
ਮੇਰੇ ਘਰ ਦੀ ਰਸੋਈ ਦਾ ਮੂੰਹ ਕਿੱਧਰ ਨੂੰ ਹੋਵੇ, ਮੇਰੇ ਘਰ ਦਾ ਗੇਟ ਕਿੱਧਰ ਨੂੰ ਹੋਵੇ। guru gobind singh ਦੇ ਸਿੱਖ ਕਹਾਉਣ ਵਾਲੇ, ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਅੱਜ ਪਤਾ ਨਹੀਂ ਕਿੱਥੇ ਕਿੱਥੇ ਸਿਰ ਰਗੜ ਰਹੇ ਆ ਜੀ। ਬੜੀ ਸ਼ਰਮ ਦੀ ਗੱਲ ਹੈ।
ਮੈਂ ਚਲੋ ਆਪਾਂ ਇਤਿਹਾਸ ਦੀ ਗੱਲ ਕਰ ਰਹੇ ਸੀ, ਇਸ ਲਾਈਨ ਦੇ ਵਿੱਚ ਹਰ ਕਿਸੇ ਨਾਲ ਲਿੰਕ ਹੁੰਦੇ ਆ।
ਜੀ ਜੀ
ਮੈਂ ਕਿਸੇ ਐਸਟ੍ਰੋਲੋਜਰ ਨੂੰ ਹੀ ਪੁੱਛਿਆ, ਮੈਂ ਕਿਹਾ ਸਭ ਤੋਂ ਜ਼ਿਆਦਾ ਤੁਹਾਡੇ ਕੋਲ ਕਿਹੜੇ ਬੰਦੇ ਆਉਂਦੇ ਆ?
ਜੀ ਜੀ ਜੀ
ਕਹਿੰਦੇ ਸਰਦਾਰ ਗੁਰਸਿੱਖ।
ਤੁਸੀਂ ਇਹ ਸੱਚਾਈ ਹੈ ਜੀ। ਤੁਸੀਂ ਅੱਜ ਦੇਖਿਓ ਸ਼ਨੀਵਾਰ ਨੂੰ ਪੱਗਾਂ ਵਾਲੇ ਵੀਰ ਸ਼ਨੀਵਾਰ ਤੇਲ ਪਾਉਣ ਜਾਂਦੇ ਆ, ਮੰਗਲਵਾਰ ਫਲਾਣੀ ਥਾਂ ਤੇ ਗਏ ਹੁੰਦੇ ਆ, ਵੀਰਵਾਰ ਫਲਾਣੇ ਸ਼ਾਹ ਤੇ ਗਏ ਹੁੰਦੇ ਆ। ਪਰ ਇੱਕ ਹੋਰ ਇੱਥੇ ਭਾਈ ਸਾਹਿਬ ਗੱਲ ਨਿਬੇੜ ਦਿਆ ਕਰੋ, ਜਿਹੜਾ ਬੰਦਾ ਤੁਹਾਨੂੰ ਸ਼ਨੀਵਾਰ ਦੀ ਲਾਈਨ 'ਚ ਦਿਸ ਰਿਹਾ ਆ, ਜਿਹੜਾ ਬੰਦਾ ਹਰੇ ਕੜੇ ਪਾਈ ਬੈਠਾ ਆ, ਜਿਹੜਾ ਬੰਦਾ ਧਾਗਿਆਂ ਤੇ ਭਰੋਸਾ ਕਰਦਾ, ਤਵੀਤਾਂ ਤੇ ਭਰੋਸਾ ਕਰਦਾ, ਪੰਡਤਾਂ ਤੇ ਭਰੋਸਾ ਕਰਦਾ ਆ, ਟੂਣੇ ਮਾਣੇ ਤੇ ਭਰੋਸਾ ਕਰਦਾ, ਉਹ ਅਸਲ 'ਚ ਸਿੱਖ ਨਹੀਂ ਹੈ। ਅਸੀਂ ਸਿੱਖ ਦੀ ਪਰਿਭਾਸ਼ਾ ਵੀ ਵਿਗਾੜ ਦਿੱਤੀ ਅੱਜ। ਬਸ ਥੋੜ੍ਹੀ ਜਿਹੀ ਗੱਲ ਆਪਾਂ ਕਰਾਂਗੇ, ਆਪਾਂ ਵਿਸ਼ੇ ਹੋਰ ਪਾਸੇ ਤੁਰਨਾ ਆ।
ਹੂੰ ਬੇਸ਼ੱਕ। ਹੂੰ
ਸਿੱਖ ਦੀ ਅਸਲ 'ਚ ਇਹ ਪਰਿਭਾਸ਼ਾ ਨਹੀਂ ਹੈ ਕਿ ਪੱਗ ਦਾੜਾ ਸਿੱਖ ਨਹੀਂ ਹੈ।
ਹੂੰ ਹੂੰ
ਸਿੱਖ ਦੀ ਪਰਿਭਾਸ਼ਾ ਹੈ ਰਹਿਤ ਪਿਆਰੀ ਮੁਝਕੋ।
ਹੂੰ
ਹੁਣ ਤਾਂ ਵੀਹ ਬੰਦੇ ਇੱਥੇ ਦਾੜੀ ਰੱਖੀ ਬੈਠੇ ਆ ਜੀ, ਪੱਗਾਂ ਬੰਨੀ ਬੈਠੇ ਆ, ਪਰ ਸ਼ਾਮ ਨੂੰ ਬੋਤਲਾਂ ਵੀ ਖੋਲਦੇ ਆ, ਵੀ ਥਾਵਾਂ ਤੇ ਸਿਰ ਝੁਕਾਉਂਦਾ ਆ। ਗੁਰੂ ਕਾ ਸਿੱਖ ਉਹ ਆ ਜਿਹੜਾ ਇਹ ਗੱਲ ਕਹਿ ਦੇਵੇ ਕਿ ਮੋ ਕੋ ਭਰੋਸੋ ਏਕ ਗ੍ਰੰਥ ਮਹਾਰਾਜ ਪੇ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ।
ਗੁਰੂ ਮਾਨਿਓ ਗ੍ਰੰਥ।
ਇਹ ਸਿਰ ਕੱਟੇ ਜਾਣਗੇ ਪਰ ਗੁਰੂ ਗ੍ਰੰਥ ਸਾਹਿਬ ਤੋਂ ਇਲਾਵਾ ਕਿਤੇ ਥਾਂ ਤੇ ਝੁਕਣਗੇ ਨਹੀਂ।
ਚੁੱਕਣ।
ਉਹ ਸਿੱਖ ਹੈ। ਇਹਨਾਂ ਨੂੰ ਸਿੱਖਾਂ ਦੀ ਗਿਣਤੀ 'ਚ ਨਾ ਲਵੋ। ਇਹ ਸਿਰਫ ਇੱਕ ਪਹਿਰਾਵਾ ਆ ਤੇ ਪਹਿਰਾਵੇ ਤੋਂ ਇਲਾਵਾ ਹੋਰ ਕੁਝ ਵੀ ਨਹੀਂ।
ਖਾਲਸਾ ਪੰਥ ਨੇ ਯਾਰ।
ਬਿਲਕੁਲ ਨਿਆਰਾ ਜੀ।
ਕਈ ਹੁਣ ਅੱਜ ਕੱਲ੍ਹ ਫੇਮਸ ਵੀ ਬੜੇ ਹੋ ਰਹੇ ਆ, ਵੀਡੀਓਜ਼ ਵੀ ਬੜੀਆਂ ਚੱਲਦੀਆਂ ਪਈਆਂ।
ਜੀ
ਉਹ ਕਹਿੰਦੇ ਆ ਵੀ ਅਸੀਂ ਕਿਸੇ ਹੋਰ ਧਰਮ ਨਾਲ ਲਿੰਕ ਕਰਦੇ ਆ, ਅਸੀਂ ਉਹਨਾਂ ਦੀ ਅੰਸ਼ ਦੇ ਵਿੱਚੋਂ ਆ।
ਜੀ
ਇਹੋ ਜਿਹੀ ਕੋਈ ਗੱਲ ਤਾਂ ਨਹੀਂ ਹੈਗੀ। ਮੈਂ ਸਿੱਧਾ ਹੀ ਕਹਿ ਦਿੰਦਾ ਵੀ ਕਈ ਕਹਿੰਦੇ ਵੀ ਇਹ ਗੁਰੂ ਸਾਹਿਬ ਜਿਹੜੇ ਗੁਰੂ ਨਾਨਕ ਸਾਹਿਬ ਨੇ ਉਹ ਵੀ ਸਨਾਤਨੀ ਸੀ ਤੇ ਇਹ ਵੀ ਉਹਨਾਂ ਦੀ ਅੱਗੋਂ ਅੰਸ਼ ਦੇ ਵਿੱਚੋਂ, ਇਹ ਗੱਲਾਂ ਕਹਿ ਦਿੰਦੇ ਆ ਖਾਲਸਾ ਪੰਥ ਨੇ ਯਾਰ।
ਜਿੱਦਣ ਭਾਈ ਸਾਹਿਬ ਜੀ ਜਨੇਊ ਦਾ ਖੰਡਨ ਹੋ ਗਿਆ, ਉਦਣ ਬਾਬੇ ਨਾਨਕ ਨੇ ਇੱਕ ਵੱਖਰੇ ਧਰਮ ਦੀ ਨੀਂਹ ਰੱਖਤੀ। ਮੈਂ ਆਪਣੇ ਬਾਪੂ ਦਾ ਉਦੋਂ ਹੀ ਕਹਿਣਾ ਜੀ ਜਦੋਂ ਮੈਂ ਬਾਪੂ ਦੀਆਂ